ਏਕ ਦ੍ਰਿਸ਼ਟ ਹਰ ਏਕੋ ਜਾਤਾ। ਕਹਿੰਦੇ ਫਿਰ ਇੱਕ ਪ੍ਰੀਤਮ, ਇੱਕ ਮਾਲਕ, ਇੱਕ ਪਰਮੇਸ਼ਵਰ ਸਾਰਿਆਂ ਵਿੱਚ ਨਜ਼ਰ ਆ ਗਿਆ। ਕਿਲਾ ਤਾਰਾਗੜ੍ਹ ਸਾਹਿਬ, ਜਿੱਥੇ ਸਾਧ ਸੰਗਤ ਜੀ 500 ਬ੍ਰਹਮ ਗਿਆਨੀ ਤਪ ਕਰਿਆ ਕਰਦੇ, ਤੇ ਗਰੀਬ ਨਵਾਜ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਗਰੀਬ ਨਵਾਜ ਨੇ ਦੋ ਸਮੇਂ ਤਾਰਾਗੜ੍ਹ ਸਾਹਿਬ ਉਹਨਾਂ ਬ੍ਰਹਮ ਗਿਆਨੀਆਂ ਕੋਲ ਜਾਇਆ ਕਰਨਾ। ਉਹਨਾਂ ਦੇ ਵਿੱਚ ਇੱਕ ਸਨ ਭਾਈ ਘਨਈਆ ਸਾਹਿਬ ਜੀ। ਕਹਿੰਦੇ ਜਦ ਪਾਤਸ਼ਾਹ ਦੇ ਚਰਨਾਂ ਨਾਲ ਜੁੜ ਗਏ, ਨਾਮ ਨਾਲ ਜੁੜ ਗਏ, ਏਕ ਦ੍ਰਿਸ਼ਟ ਹਰ ਏਕੋ ਜਾਤਾ, ਇਹ ਅਵਸਥਾ ਪ੍ਰਾਪਤ ਹੋ ਗਈ ਭਾਈ ਘਨਈਆ ਸਾਹਿਬ। ਕਹਿੰਦੇ ਹੁਣ ਜੰਗ ਦਾ ਮੈਦਾਨ, ਜੰਗ ਲੱਗਿਆ ਹੋਇਆ ਹੈ, ਜਿੱਧਰੋਂ ਆਵਾਜ਼ ਆਉਂਦੀ ਹੈ ਪਾਣੀ, ਇਹ ਨਹੀਂ ਦੇਖਦੇ ਉਹਨੇ ਦੁਮਾਲਾ ਸਜਾਇਆ ਹੋਇਆ, ਉਹ ਪਹਾੜੀਆ ਹੈ, ਉਹ ਮੁਗਲ ਹੈ, ਕੌਣ ਹੈ, ਇਹਦੇ ਨਾਲ ਕੋਈ ਮਤਲਬ ਨਹੀਂ ਹੈ। ਜਿੱਧਰੋਂ ਆਵਾਜ਼ ਆਈ ਪਾਣੀ, ਤੇ ਜਾ ਕੇ ਭਾਈ ਘਨਈਆ ਸਾਹਿਬ ਨੇ ਉਹਦੇ ਮੁਖ ਵਿੱਚ ਪਾਣੀ ਪਾ ਦੇਣਾ। ਇੱਕ ਦਿਨ, ਦੋ ਦਿਨ, ਚਾਰ ਦਿਨ, ਕੁਝ ਦਿਨ ਗੁਰਸਿੱਖਾਂ ਨੇ ਵੇਖਿਆ। ਫਿਰ ਪਾਤਸ਼ਾਹ ਦੇ ਹਜ਼ੂਰ ਹਾਜ਼ਰ ਹੋਏ, ਕਹਿਣ ਲੱਗੇ ਗਰੀਬ ਨਵਾਜ, ਭਾਈ ਘਨਈਆ ਸਾਹਿਬ ਨਾ ਇਹ ਲੱਗਦਾ ਹੈ ਇਹ ਦੁਸ਼ਮਣਾਂ ਨਾਲ ਰਲੇ ਹੋਏ ਆ ਮਹਾਰਾਜ। ਹੁਣ ਬ੍ਰਹਮ ਗਿਆਨ ਦੀ ਅਵਸਥਾ ਹੈ ਭਾਈ ਘਨਈਆ ਸਾਹਿਬ ਦੀ। ਮਹਾਰਾਜ ਬਚਨ ਕਰਦੇ ਆ, ਭਾਈ ਗੁਰਸਿੱਖੋ ਕੀ ਹੋਇਆ? ਕਹਿਣ ਲੱਗੇ ਸੱਚੇ ਪਾਤਸ਼ਾਹ ਅਸੀਂ ਭੁੱਖਣ ਭਾਣੇ ਮਹਾਰਾਜ ਜੀ ਜੰਗ ਦੇ ਮੈਦਾਨ ਦੇ ਵਿੱਚ ਜਦ ਇਹਨਾਂ ਮੁਗਲਾਂ ਦੇ ਨਾਲ ਗਰੀਬ ਨਵਾਜ ਆਪ ਜੀ ਦੀ ਦਇਆ ਮਇਆ ਕਿਰਪਾ ਦੇ ਨਾਲ ਜੂਝਦੇ ਹਾਂ, ਨਹੀਂ ਤਾਂ ਇੱਕ ਡੰਗ ਪ੍ਰਸ਼ਾਦਾ ਨਾ ਮਿਲੇ ਤੇ ਬੰਦਾ ਐ ਹੋ ਜਾਂਦਾ ਵੀ ਅੱਜ ਮੈਂ ਪ੍ਰਸ਼ਾਦਾ ਨਹੀਂ ਛਕਿਆ। ਪਰ ਇਹ ਉਹ ਸਿੱਖ ਨੇ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਪ੍ਰਸ਼ਾਦਾ ਪਾਣੀ ਨਹੀਂ ਛਕਿਆ। ਮਹਾਰਾਜ ਆਪ ਜੀ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਵਿੱਚ ਹਾਂ ਗਰੀਬ ਨਵਾਜ। ਪਰ ਜੰਗ ਦੇ ਮੈਦਾਨ ਦੇ ਵਿੱਚ ਕੀ ਹੁੰਦਾ ਹੈ, ਭਾਈ ਘਨਈਆ ਸਾਹਿਬ ਜਦ ਜਲ ਛਕਾਉਂਦੇ ਆ ਨਾ ਜੀ, ਪਾਣੀ ਪਿਆਉਂਦੇ ਆ, ਮਹਾਰਾਜ ਜੀ ਇਹ ਨਹੀਂ ਵੇਖਦੇ ਇਹ ਮੁਗਲ ਹੈ ਜਾਂ ਇਹ ਪਹਾੜੀਆ ਹੈ। ਮਹਾਰਾਜ ਜਿੱਧਰੋਂ ਆਵਾਜ਼ ਆਉਂਦੀ ਪਾਣੀ, ਤੇ ਭਾਈ ਘਨਈਆ ਸਾਹਿਬ ਨੂੰ ਪਾਣੀ ਪਿਆ ਦਿੰਦੇ ਆ। ਸਾਨੂੰ ਐ ਲੱਗਦਾ ਇਹ ਕਿਤੇ ਰਲੇ ਤਾਂ ਨਹੀਂ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਫਿਰ ਬੁਲਾਓ ਭਾਈ ਘਨਈਆ ਸਾਹਿਬ ਨੂੰ। ਬ੍ਰਹਮ ਦੀ ਮੂਰਤ ਭਾਈ ਘਨਈਆ ਸਾਹਿਬ ਜਦੋਂ ਆਏ, ਸੱਚੇ ਪਾਤਸ਼ਾਹ ਦੇ ਚਰਨਾਂ ਤੇ ਨਮਸਕਾਰ ਕੀਤੀ ਤੇ ਸਾਧ ਸੰਗਤ ਜੀ ਜਿਹੜੇ ਨੇਤਰ ਨੇ, ਲੋਇਨ ਨੇ, ਪਾਤਸ਼ਾਹ ਦੇ ਚਰਨਾਂ ਦੇ ਉੱਤੇ ਟਿਕੇ ਹੋਏ ਨੇ। ਜੀ ਹਜ਼ੂਰ ਪਾਤਸ਼ਾਹ, ਭਾਈ ਘਨਈਆ ਸਾਹਿਬ ਆਪ ਜੀ ਦੀ ਇੱਕ ਸ਼ਿਕਾਇਤ ਆਈ ਹੈ।
ਸਰੀਰ ਕੰਬਿਆ। ਮਹਾਰਾਜ ਜੀ, ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਮਹਾਰਾਜ ਜੀ, ਅਸੀਂ ਤੇ ਭੁੱਲਣ ਹਾਰੇ ਜੀਵ ਹਾਂ। ਪਾਤਸ਼ਾਹ, ਕੀ ਭੁੱਲ ਹੋ ਗਈ? ਆਪ ਜੀ ਬਖਸ਼ਿਸ਼ ਦੇ ਭੰਡਾਰੇ ਹੋ, ਬਖਸ਼ਿਸ਼ਾਂ ਦੇ ਮਾਲਕ ਹੋ, ਕਿਰਪਾ ਕਰੋ ਮਹਾਰਾਜ ਜੀ, ਬਖਸ਼ ਲਓ। ਘਨਈਆ ਸਾਹਿਬ, ਆਪ ਜੀ ਦੀ ਸ਼ਿਕਾਇਤ ਆਈ ਹੈ ਕਿ ਤੁਸੀਂ ਜੰਗ ਦੇ ਮੈਦਾਨ ਦੇ ਵਿੱਚ ਦੁਸ਼ਮਣਾਂ ਨੂੰ ਵੀ ਜਲ ਛਕਾ ਦਿੰਦੇ ਹੋ। ਅੱਖਾਂ ਭਰ ਆਈਆਂ, ਕਹਿੰਦੇ ਸੱਚੇ ਪਾਤਸ਼ਾਹ, ਆਪ ਜੀ ਦਾ ਬਚਨ, ਨਾ ਕੋ ਬੈਰੀ ਨਾਹੀ ਬੇਗਾਨਾ, ਸਗਲ ਸੰਗ ਹਮਕੋ ਬਨਿਆਈ। ਮਹਾਰਾਜ ਜੀ, ਮੈਂ ਜਿੱਧਰ ਦੇਖਦਾ ਮੈਨੂੰ ਤਾਂ ਏਕ ਦ੍ਰਿਸ਼ਟ ਹਰ ਏਕੋ ਜਾਤਾ। ਮਹਾਰਾਜ ਜੀ, ਤੁਸੀਂ ਨਜ਼ਰ ਆਉਂਦੇ ਹੋ, ਹੋਰ ਕੋਈ ਨਜ਼ਰ ਹੀ ਨਹੀਂ ਆਉਂਦਾ ਹੈ। ਭਾਈ ਨੰਦ ਲਾਲ ਸਾਹਿਬ ਕਹਿੰਦੇ ਆ ਨਾ, ਕਹਿੰਦੇ ਨੂਰ ਦਰ ਹਰ ਚਸ਼ਮ ਗੁਰੂ ਗੋਬਿੰਦ ਸਿੰਘ। ਕਹਿੰਦੇ ਪਾਤਸ਼ਾਹ, ਹਰ ਇੱਕ ਦੇ ਵਿੱਚ, ਅੱਖ ਦੇ ਵਿੱਚ ਬੈਠਾ, ਮੈਨੂੰ ਜਦ ਵੀ ਕੋਈ ਮੇਰੇ ਵੱਲ ਵੇਖਦਾ, ਮੈਨੂੰ ਐ ਮਹਿਸੂਸ ਹੁੰਦਾ ਸੱਚੇ ਪਾਤਸ਼ਾਹ ਨੇਤਰਾਂ ਦੇ ਵਿੱਚ ਬਹਿ ਕੇ ਤੁਸੀਂ ਮੇਰੇ ਵੱਲ ਦੇਖ ਰਹੇ ਹੋ। ਰੂਹ ਦਰ ਹਰ ਜਿਸਮ ਗੁਰੂ ਗੋਬਿੰਦ ਸਿੰਘ, ਹਰ ਜਿਸਮ ਦੇ ਵਿੱਚ ਜਿਹੜੀ ਰੂਹ ਹੈ, ਸੱਚੇ ਪਾਤਸ਼ਾਹ ਮੈਂ ਜਿੱਧਰ ਦੇਖਦਾ ਮੈਨੂੰ ਕੇਵਲ ਆਪ ਜੀ ਨਜ਼ਰ ਆਉਂਦੇ ਹੋ, ਗਰੀਬ ਨਵਾਜ਼, ਤੁਹਾਡੇ ਤੋਂ ਬਿਨਾਂ ਹੋਰ ਕੋਈ ਨਹੀਂ। ਜਹ ਜਹ ਪੇਖੋਂ ਤਹ ਹਜ਼ੂਰ, ਦੂਰ ਕਤਹੂ ਨਾ ਜਾਈ, ਰਵ ਰਹਿਆ ਸਰਬੱਤਰ ਮੈਂ ਮਨ ਸਦਾ ਧਿਆਈ। ਮਹਾਰਾਜ ਸੱਚੇ ਪਾਤਸ਼ਾਹ, ਤੁਹਾਡੀ ਕਿਰਪਾ ਨਾਲ ਘਟ ਘਟ ਮੈਂ ਹਰ ਜੂ ਬਸੈ, ਸੰਤਨ ਕਹਿਓ ਪੁਕਾਰ। ਮਹਾਰਾਜ ਏਕ ਦ੍ਰਿਸ਼ਟ ਹਰ ਏਕੋ ਜਾਤਾ, ਆਪ ਜੀ ਦੀ ਕਿਰਪਾ ਹੋ ਗਈ, ਆਪ ਜੀ ਨੇ ਦ੍ਰਿਸ਼ਟੀ ਐਸੀ ਬਖਸ਼ ਦਿੱਤੀ, ਜਿੱਧਰ ਦੇਖਦੇ ਆ ਮਹਾਰਾਜ ਦੂਜਾ ਕੋਈ ਨਜ਼ਰ ਹੀ ਨਹੀਂ ਆਉਂਦਾ, ਹੋਰ ਕੋਈ ਦਿਸਦਾ ਹੀ ਨਹੀਂ ਹੈ। ਮਹਾਰਾਜ ਕਿਰਪਾ ਕਰੋ, ਜਾਂ ਤਾਂ ਫਿਰ ਹੁਣ ਇਹ ਕਿਰਪਾ ਕਰ ਦਿਓ ਮੈਨੂੰ ਦਿਸ ਜਾਏ, ਇਹ ਮੁਗਲ ਹੈ, ਇਹ ਪਹਾੜੀਆ ਹੈ। ਸੱਚੇ ਪਾਤਸ਼ਾਹ ਨੇ ਗਲਵਕੜੀ ਵਿੱਚ ਲੈ ਲਿਆ, ਕਹਿਣ ਲੱਗੇ ਘਨਈਆ ਜੀ ਐਂ ਕਰਿਓ, ਆ ਮਲਮ ਦੀ ਡੱਬੀ ਤੇ ਆ ਪੱਟੀ ਵੀ ਲੈ ਲਓ। ਹੁਣ ਤੁਸੀਂ ਐਂ ਕਰਨਾ, ਜਿੱਥੇ ਆਪ ਜੀ ਮੈਨੂੰ ਜਲ ਛਕਾਓਗੇ, ਹੁਣ ਮਲਮ ਪੱਟੀ ਵੀ ਨਾਲ ਹੀ ਕਰ ਦਿਆ ਕਰਿਓ। ਆਖੋ ਸਤਨਾਮ ਸ੍ਰੀ ਇਹ ਵੀ ਕਿਰਪਾ ਕਰ ਦਿਆ ਜੀ।
ਵਾਹਿਗੁਰੂ।
ਆ ਮਲਮ ਪੱਟੀ ਵੀ ਨਾਲ ਹੀ ਮਹਾਰਾਜ ਨੇ ਗਲਵਕੜੀ ਦੇ ਵਿੱਚ ਲੈ ਕੇ ਅਸੀਸਾਂ ਦਿੱਤੀਆਂ। ਏਕ ਦ੍ਰਿਸ਼ਟ ਹਰ ਏਕੋ ਜਾਤਾ।